ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਮੱਲੀਵਾਲ ਵਿੱਚ ਦੀਪ ਨਾਂ ਦਾ ਇੱਕ ਨੌਜਵਾਨ ਰਹਿੰਦਾ ਸੀ। ਪੱਕੀਆਂ ਗਲੀਆਂ, ਮਿੱਟੀ ਦੇ ਘਰ ਅਤੇ ਹਰੇ ਭਰੇ ਖੇਤਾਂ ਨਾਲ ਘਿਰਿਆ ਉਹ ਪਿੰਡ, ਜਿੱਥੇ ਹਰ ਕੋਈ ਇੱਕ ਦੂਜੇ ਨੂੰ ਜਾਣਦਾ ਸੀ, ਹਰ ਖੁਸ਼ੀ ਗਮੀ ਵਿੱਚ ਸਾਂਝੀਵਾਲ ਸੀ। ਦੀਪ ਦੇ ਪਿਤਾ ਇੱਕ ਛੋਟੇ ਜਿਹੇ ਕਿਸਾਨ ਸੀ ਅਤੇ ਮਾਂ ਘਰ ਦਾ ਕੰਮਕਾਜ ਸੰਭਾਲਦੀ ਸੀ। ਦੀਪ ਆਪਣੇ ਪਰਿਵਾਰ ਦਾ ਇਕਲੌਤਾ ਪੁੱਤਰ ਸੀ, ਜਿਸ ਉੱਤੇ ਬਹੁਤ ਸਾਰੀਆਂ ਉਮੀਦਾਂ ਟਿਕੀਆਂ ਹੋਈਆਂ ਸਨ। ਦੀਪ ਬਚਪਨ ਤੋਂ ਹੀ ਬਹੁਤ ਮਿਹਨਤੀ ਸੀ। ਸਕੂਲ ਵਿੱਚ ਉਹ ਹਮੇਸ਼ਾ ਚੰਗੇ ਨੰਬਰ ਲਿਆਉਂਦਾ ਸੀ। ਖੇਤਾਂ ਵਿੱਚ ਪਿਤਾ ਜੀ ਦਾ ਹੱਥ ਵਟਾਉਂਦਾ ਅਤੇ ਸ਼ਾਮ ਨੂੰ ਦੇਰ ਰਾਤ ਤੱਕ ਦੀਵੇ ਦੀ ਲੋਅ ਹੇਠ ਪੜ੍ਹਾਈ ਕਰਦਾ। ਉਸ ਦੇ ਸੁਪਨੇ ਬੜੇ ਵੱਡੇ ਸਨ। ਉਹ ਆਪਣਾ ਕੋਈ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ ਸੀ ਅਤੇ ਆਪਣੇ ਪਿੰਡ ਨੂੰ ਤਰੱਕੀ ਦੇ ਰਾਹ ਤੇ ਲੈ ਜਾਣਾ ਚਾਹੁੰਦਾ ਸੀ। ਪੜ੍ਹਾਈ ਮੁਕੰਮਲ ਹੋਣ ਤੋਂ ਬਾਅਦ ਦੀਪ ਨੇ ਸ਼ਹਿਰ ਜਾ ਕੇ ਕੁਝ ਸਾਲ ਨੌਕਰੀ ਕੀਤੀ। ਉਸ ਨੇ ਹਰ ਮਹੀਨੇ ਆਪਣੀ ਤਨਖਾਹ ਵਿੱਚੋਂ ਕੁਝ ਪੈਸੇ ਬਚਾਏ। ਉਸ ਦਾ ਸੁਪਨਾ ਸੀ ਪਿੰਡ ਵਿੱਚ ਵਾਪਸ ਆ ਕੇ ਇੱਕ ਛੋਟਾ ਕਾਰੋਬਾਰ ਸ਼ੁਰੂ ਕਰੇ। ਉਹ ਚਾਹੁੰਦਾ ਸੀ ਕਿ ਪਿੰਡ ਦੇ ਨੌਜਵਾਨਾਂ ਨੂੰ ਵੀ ਉਹ ਰੋਜ਼ਗਾਰ ਦੇਵੇ। ਤਿੰਨ ਸਾਲ ਪਹਿਲਾਂ ਜਦੋਂ ਦੀਪ ਸਤਾਈ ਕੁ ਸਾਲ ਦਾ ਹੋਇਆ, ਉਸ ਨੇ ਆਪਣੇ ਸੁਪਨੇ ਨੂੰ ਸੱਚ ਕਰਨ ਦਾ ਫੈਸਲਾ ਕੀਤਾ। ਉਸ ਨੇ ਆਪਣੀ ਸਾਰੀ ਬੱਚਤ, ਪਿਤਾ ਜੀ ਦੇ ਖੇਤ ਦਾ ਇੱਕ ਹਿੱਸਾ ਗਿਰਵੀ ਰੱਖ ਕੇ ਅਤੇ ਰਿਸ਼ਤੇਦਾਰਾਂ ਤੋਂ ਵੀ ਕਰਜ਼ਾ ਲੈ ਕੇ ਪਿੰਡ ਦੇ ਬਾਹਰ ਇੱਕ ਛੋਟੀ ਜਿਹੀ ਫੈਕਟਰੀ ਸ਼ੁਰੂ ਕਰ ਦਿੱਤੀ, ਜਿੱਥੇ ਉਹ ਖੇਤੀਬਾੜੀ ਦੇ ਉਪਕਰਨ ਬਣਾਉਣ ਦਾ ਕੰਮ ਕਰਨ ਲੱਗ ਪਿਆ। ਸ਼ੁਰੂ ਵਿੱਚ ਕੁਝ ਚੰਗਾ ਸਮਾਂ ਵੀ ਚੱਲਦਾ ਰਿਹਾ। ਪਿੰਡ ਦੇ ਪੰਜ ਛੇ ਨੌਜਵਾਨਾਂ ਨੂੰ ਉਸ ਨੇ ਰੋਜ਼ਗਾਰ ਵੀ ਦਿੱਤਾ। ਆਸ-ਪਾਸ ਦੇ ਪਿੰਡਾਂ ਤੋਂ ਆਰਡਰ ਆਉਣੇ ਵੀ ਸ਼ੁਰੂ ਹੋਣ ਲੱਗੇ। ਦੀਪ ਦੀ ਮਿਹਨਤ ਰੰਗ ਲਿਆ ਰਹੀ ਸੀ। ਪਿੰਡ ਵਿੱਚ ਲੋਕ ਉਸ ਦੀ ਤਾਰੀਫ ਕਰਦੇ ਕਿ ਵੇਖੋ ਦੀਪ ਨੂੰ, ਕਿੰਨਾ ਹੁਸ਼ਿਆਰ ਮੁੰਡਾ ਆ, ਜਿਸ ਨੇ ਖੁਦ ਆਪਣਾ ਕਾਰੋਬਾਰ ਸ਼ੁਰੂ ਕੀਤਾ ਹੈ। ਪਰ ਕਿਸਮਤ ਨੇ ਕੋਈ ਹੋਰ ਹੀ ਖੇਡ ਖੇਡੀ। ਪਿਛਲੇ ਸਾਲ ਇੱਕ ਵੱਡੀ ਕੰਪਨੀ ਨੇ ਸਸਤੇ ਦਾਮਾਂ ਤੇ ਵਧੀਆ ਉਪਕਰਨ ਬਾਜ਼ਾਰ ਵਿੱਚ ਉਤਾਰ ਦਿੱਤੇ। ਦੀਪ ਦੇ ਪੁਰਾਣੇ ਗਾਹਕ ਇੱਕ ਇੱਕ ਕਰਕੇ ਉਸ ਕੰਪਨੀ ਵੱਲ ਮੁੜ ਗਏ। ਦੀਪ ਨੇ ਕੋਸ਼ਿਸ਼ਾਂ ਕੀਤੀਆਂ। ਉਸ ਨੇ ਉਤਪਾਦਾਂ ਦੀ ਕੁਆਲਿਟੀ ਵਧਾਈ, ਨਵੀਆਂ ਡਿਜ਼ਾਈਨਾਂ ਲਿਆਂਦੀਆਂ, ਪਰ ਵੱਡੀਆਂ ਕੰਪਨੀਆਂ ਨਾਲ ਮੁਕਾਬਲਾ ਕਰਨਾ ਤਾਂ ਤੁਹਾਨੂੰ ਪਤਾ ਬਹੁਤ ਮੁਸ਼ਕਲ ਆ। ਫਿਰ ਮੌਨਸੂਨ ਦੀਆਂ ਭਾਰੀ ਵਰਖਾਵਾਂ ਨੇ ਉਸ ਦੀ ਫੈਕਟਰੀ ਨੂੰ ਨੁਕਸਾਨ ਪਹੁੰਚਾਇਆ। ਛੱਤ ਲੀਕ ਹੋਣ ਕਾਰਨ ਕੱਚਾ ਮਾਲ ਖਰਾਬ ਹੋ ਗਿਆ, ਮਸ਼ੀਨਾਂ ਵਿੱਚ ਜੰਗ ਲੱਗ ਗਿਆ। ਉਸ ਦੇ ਕੋਲ ਮੁਰੰਮਤ ਕਰਵਾਉਣ ਲਈ ਵੀ ਪੈਸੇ ਨਹੀਂ ਸਨ। ਉਸ ਨੇ ਹੋਰ ਕਰਜ਼ਾ ਲੈਣ ਦੀ ਵੀ ਕੋਸ਼ਿਸ਼ ਕੀਤੀ, ਪਰ ਬੈਂਕਾਂ ਨੇ ਵੀ ਇਨਕਾਰ ਕਰ ਦਿੱਤਾ। ਅੰਤ ਵਿੱਚ ਛੇ ਮਹੀਨੇ ਪਹਿਲਾਂ ਉਸ ਨੂੰ ਫੈਕਟਰੀ ਬੰਦ ਕਰਨੀ ਪਈ। ਉਹ ਨੌਜਵਾਨ ਜਿਨ੍ਹਾਂ ਨੂੰ ਉਹਨੇ ਰੋਜ਼ਗਾਰ ਦਿੱਤਾ, ਉਹ ਸਭ ਵੀ ਬੇਰੁਜ਼ਗਾਰ ਹੋ ਗਏ। ਉਸ ਦੇ ਸਿਰ ਤੇ ਲੱਖਾਂ ਦਾ ਕਰਜ਼ਾ ਹੋ ਗਿਆ। ਜਿਹੜੇ ਰਿਸ਼ਤੇਦਾਰਾਂ ਨੇ ਪੈਸੇ ਦਿੱਤੇ ਸਨ, ਉਹ ਹੁਣ ਤਾਨੇ ਮਾਰਦੇ ਕਿ ਕਿੰਨੇ ਵੱਡੇ ਸੁਪਨੇ ਵੇਖਦਾ ਸੀ, ਹੁਣ ਦੇਖ ਕੀ ਹੋਇਆ। ਦੀਪ ਅੰਦਰੋਂ ਟੁੱਟ ਗਿਆ। ਪਿਤਾ ਜੀ ਦੇ ਖੇਤ ਦਾ ਹਿੱਸਾ ਗਿਰਵੀ ਸੀ ਅਤੇ ਜੇਕਰ ਉਹ ਜਲਦੀ ਪੈਸੇ ਨਾ ਦੇ ਸਕਿਆ ਤਾਂ ਉਹ ਜ਼ਮੀਨ ਵੀ ਚਲੀ ਜਾਣੀ ਸੀ। ਮਾਂ ਹਰ ਰੋਜ਼ ਚੁੱਪਚਾਪ ਆਪਣੇ ਕੰਮ ਵਿੱਚ ਲੱਗੀ ਰਹਿੰਦੀ, ਪਰ ਉਸ ਦੀਆਂ ਅੱਖਾਂ ਵਿੱਚ ਦੁੱਖ ਸਾਫ਼ ਝਲਕਦਾ ਸੀ। ਪਿਤਾ ਜੀ ਹੌਸਲਾ ਦੇਣ ਦੀ ਕੋਸ਼ਿਸ਼ ਕਰਦੇ ਕਿ ਪੁੱਤਰ, ਕੋਈ ਗੱਲ ਨਹੀਂ, ਅਸੀਂ ਮਿਲ ਕੇ ਸਭ ਠੀਕ ਕਰ ਲਵਾਂਗੇ, ਪਰ ਉਹਨਾਂ ਦੀਆਂ ਅੱਖਾਂ ਵਿੱਚ ਵੀ ਚਿੰਤਾ ਦੀਆਂ ਲਕੀਰਾਂ ਗਹਿਰੀਆਂ ਹੁੰਦੀਆਂ ਜਾ ਰਹੀਆਂ ਸਨ।
ਪਿੰਡ ਦੇ ਲੋਕਾਂ ਦੀਆਂ ਗੱਲਾਂ ਦੀਪ ਨੂੰ ਅੰਦਰੋਂ ਖਾ ਰਹੀਆਂ ਸੀ। ਕੋਈ ਹਮਦਰਦੀ ਨਾਲ ਵੇਖਦਾ ਤਾਂ ਕੋਈ ਮਜ਼ਾਕ ਉਡਾਉਂਦਾ। ਕਿਸੇ ਨੇ ਚਾਹ ਦੀ ਦੁਕਾਨ ਤੇ ਕਿਹਾ ਕਿ ਬੜਾ ਵੱਡਾ ਉਦਯੋਗਪਤੀ ਬਣਦਾ ਸੀ, ਹੁਣ ਦੇਖ ਕੀ ਹਾਲ ਹੋਇਆ। ਸ਼ਹਿਰ ਜਾ ਕੇ ਥੋੜ੍ਹੀ ਪੜ੍ਹਾਈ ਕੀ ਕਰ ਲਈ, ਆਪਣੇ ਆਪ ਨੂੰ ਬਹੁਤ ਕੁਝ ਸਮਝਣ ਲੱਗ ਪੈਂਦੇ ਆ। ਦੀਪ ਨੇ ਘਰੋਂ ਬਾਹਰ ਹੀ ਨਿਕਲਣਾ ਬੰਦ ਕਰ ਦਿੱਤਾ। ਉਹ ਦਿਨ ਰਾਤ ਆਪਣੇ ਕਮਰੇ ਵਿੱਚ ਹੀ ਬੰਦ ਰਹਿਣ ਲੱਗਿਆ। ਖਾਣਾ ਠੀਕ ਨਾਲ ਨਹੀਂ ਖਾਂਦਾ ਸੀ। ਨੀਂਦ ਰਾਤਾਂ ਨੂੰ ਕੋਸਾਂ ਦੂਰ ਚਲੀ ਗਈ। ਉਹ ਸੋਚਦਾ ਕਿ ਮੈਂ ਇੰਨੀ ਵੱਡੀ ਗਲਤੀ ਕਿਉਂ ਕੀਤੀ, ਮੈਨੂੰ ਚੰਗੀ ਨੌਕਰੀ ਵਿੱਚ ਹੀ ਰਹਿਣਾ ਚਾਹੀਦਾ ਸੀ, ਮੈਂ ਸਭ ਕੁਝ ਬਰਬਾਦ ਕਰ ਦਿੱਤਾ ਹੈ। ਸੋ ਇਸ ਤਰ੍ਹਾਂ ਹੀ ਸਮਾਂ ਗੁਜ਼ਰਦਾ ਗਿਆ। ਫਿਰ ਆਉਂਦਾ ਆ ਪੋਹ ਦਾ ਮਹੀਨਾ, ਸਾਲ ਦਾ ਸਭ ਤੋਂ ਠੰਡਾ ਵਕਤ। ਲੋਹੜੀ ਨਜ਼ਦੀਕ ਆ ਰਹੀ ਸੀ ਅਤੇ ਪੂਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਸੀ। ਬੱਚੇ ਘਰ ਘਰ ਜਾ ਕੇ ਲੋਹੜੀ ਮੰਗ ਰਹੇ ਸੀ। ਲੋਹੜੀ ਵਾਲੇ ਦਿਨ ਸ਼ਾਮ ਨੂੰ ਪਿੰਡ ਦੇ ਵਿਚਕਾਰ ਵੱਡੀ ਲੋਹੜੀ ਬਾਲੀ ਗਈ। ਸੱਜਰੀਆਂ ਨੇ ਵੀ ਨਵੇਂ ਕੱਪੜੇ ਪਾਏ ਹੋਏ ਸਨ ਅਤੇ ਉਹਨਾਂ ਦੇ ਪਰਿਵਾਰ ਵਾਲੇ ਮੁੱਠੀਆਂ ਭਰ ਭਰ ਕੇ ਤਿਲ, ਗੁੜ, ਮੂੰਗਫਲੀ, ਰੇਵੜੀਆਂ ਅੱਗ ਵਿੱਚ ਸੁੱਟ ਰਹੇ ਸੀ। ਢੋਲ ਦੀਆਂ ਥਾਪਾਂ ਗੂੰਜ ਰਹੀਆਂ ਸਨ। ਨੌਜਵਾਨ ਭੰਗੜਾ ਪਾ ਰਹੇ ਸੀ ਅਤੇ ਔਰਤਾਂ ਗਿੱਧਾ ਪਾ ਰਹੀਆਂ ਸਨ। ਲੋਕ ਖੁਸ਼ੀ ਨਾਲ ਨੱਚ ਰਹੇ ਸੀ, ਅੱਗ ਦੇ ਆਲੇ ਦੁਆਲੇ ਚੱਕਰ ਲਾ ਰਹੇ ਸਨ। ਹਰ ਪਾਸੇ ਆਓ ਸਾਰੇ ਮਿਲ ਕੇ ਗਾਓ ਲੋਹੜੀ ਦੇ ਗੀਤ ਦੀ ਗੂੰਜ ਸੀ। ਤਿਲਾਂ ਦੀ ਮਹਿਕ, ਗੁੜ ਦੀ ਮਿਠਾਸ ਅਤੇ ਮੂੰਗਫਲੀਆਂ ਦੀ ਖੁਸ਼ਬੂ ਨੇ ਪੂਰੇ ਮਾਹੌਲ ਨੂੰ ਮਹਿਕਾ ਦਿੱਤਾ ਸੀ। ਪਰ ਦੀਪ ਇਸ ਸਾਰੀ ਖੁਸ਼ੀ ਤੋਂ ਦੂਰ ਆਪਣੇ ਘਰ ਦੀ ਛੱਤ ਤੇ ਹਨੇਰੇ ਵਿੱਚ ਇਕੱਲਾ ਬੈਠਾ ਸੀ। ਉਸ ਨੇ ਆਪਣੇ ਪੁਰਾਣੇ ਸ਼ਾਲ ਨੂੰ ਮੋਢਿਆਂ ਤੇ ਡੰਡੀ ਲਾਇਆ ਹੋਇਆ ਸੀ, ਪਰ ਜੋ ਠੰਡ ਉਹਨੂੰ ਲੱਗ ਰਹੀ ਸੀ ਉਹ ਸਿਰਫ ਬਾਹਰਲੀ ਨਹੀਂ ਸੀ, ਉਹ ਅੰਦਰਲੀ ਠੰਡ ਸੀ, ਨਿਰਾਸ਼ਾ ਦੀ ਠੰਡ ਜੋ ਹੱਡੀਆਂ ਤੱਕ ਚਲੀ ਗਈ ਸੀ। ਉਹ ਪਿੰਡ ਵਿੱਚ ਬਲ ਰਹੀਆਂ ਲੋਹੜੀਆਂ ਦੀਆਂ ਲਾਟਾਂ ਨੂੰ ਦੇਖ ਰਿਹਾ ਸੀ, ਪਰ ਹਰ ਘਰ ਦੇ ਵਿਹੜੇ ਵਿੱਚ ਅੱਗ ਦੀਆਂ ਲਪਟਾਂ ਉੱਚੀਆਂ ਉੱਠ ਰਹੀਆਂ ਸਨ, ਜਿਵੇਂ ਉਮੀਦਾਂ ਦੀਆਂ ਲਾਟਾਂ ਹੋਣ। ਪਰ ਉਸ ਦੇ ਅੰਦਰ ਸਿਰਫ ਹਨੇਰਾ ਸੀ, ਗਹਿਰਾ ਹਨੇਰਾ। ਉਸ ਨੇ ਸੋਚਿਆ ਕਿ ਇਹ ਲੋਕ ਕਿੰਨੇ ਖੁਸ਼ ਨੇ, ਉਹਨਾਂ ਨੂੰ ਕੀ ਪਤਾ ਜ਼ਿੰਦਗੀ ਵਿੱਚ ਨਾਕਾਮਯਾਬੀ ਦਾ ਦਰਦ ਕਿਹੋ ਜਿਹਾ ਹੁੰਦਾ ਹੈ। ਉਹਦੇ ਅੰਦਰ ਪੋਹ ਦੀ ਠੰਡ ਵਾਂਗ ਨਿਰਾਸ਼ਾ ਜੰਮ ਚੁੱਕੀ ਸੀ। ਉਸ ਨੂੰ ਲੱਗਦਾ ਸੀ ਜਿਵੇਂ ਉਸ ਦੀ ਜ਼ਿੰਦਗੀ ਦੀ ਲੋਹੜੀ ਬੁਝ ਗਈ ਹੋਵੇ ਅਤੇ ਹੁਣ ਸਿਰਫ ਸੁਆਹ ਬਾਕੀ ਹੈ। ਅੱਖਾਂ ਵਿੱਚ ਹੰਝੂ ਆ ਗਏ, ਪਰ ਉਸ ਨੇ ਉਹਨਾਂ ਨੂੰ ਝਾੜ ਦਿੱਤਾ। ਹੁਣ ਰੋਣ ਨਾਲ ਵੀ ਕੀ ਹੋਣਾ ਸੀ, ਉਸ ਨੇ ਮਨ ਹੀ ਮਨ ਸੋਚਿਆ। ਉੱਥੇ ਬੈਠੇ ਹੋਇਆਂ ਅਚਾਨਕ ਉਸ ਨੇ ਪੈਰਾਂ ਦੀ ਆਵਾਜ਼ ਸੁਣੀ। ਉਸ ਦੇ ਇਹ ਦਾਦਾ ਜੀ ਸਨ, ਜੋ ਅੱਸੀ ਸਾਲ ਦੇ ਸਨ, ਪਰ ਅਜੇ ਵੀ ਬਹੁਤ ਹੁਸ਼ਿਆਰ ਅਤੇ ਤੰਦਰੁਸਤ ਸੀ। ਉਹ ਛੱਤ ਤੇ ਆਉਂਦੇ ਆ। ਉਹਨਾਂ ਨੇ ਆਪਣੀ ਲੱਕੜੀ ਦੀ ਲਾਠੀ ਨਾਲ ਹੌਲੀ-ਹੌਲੀ ਕਦਮ ਚੁੱਕੇ। ਦਾਦਾ ਜੀ ਪਿੰਡ ਦੇ ਸਭ ਤੋਂ ਸਿਆਣੇ ਬੰਦੇ ਸਨ। ਲੋਕ ਉਹਨਾਂ ਕੋਲ ਸਲਾਹ ਲੈਣ ਆਉਂਦੇ ਸੀ। ਉਹਨਾਂ ਨੇ ਜ਼ਿੰਦਗੀ ਦੇ ਬਹੁਤ ਸਾਰੇ ਉਤਾਰ ਚੜ੍ਹਾਅ ਦੇਖੇ ਹੋਏ ਸੀ, ਦੇਸ਼ ਦੀ ਵੰਡ, ਗਰੀਬੀ, ਮੁਸ਼ਕਲਾਂ, ਪਰ ਕਦੇ ਹਾਰ ਨਹੀਂ ਸੀ ਮੰਨੀ। ਉਹਨਾਂ ਨੇ ਦੀਪ ਦੇ ਬਿਲਕੁਲ ਨਾਲ ਆ ਕੇ ਬੈਠਦਿਆਂ ਉਸ ਦੇ ਮੋਢੇ ਤੇ ਆਪਣਾ ਗਰਮ ਪਿਆਰ ਭਰਿਆ ਹੱਥ ਰੱਖਿਆ। ਉਹਨਾਂ ਨੇ ਨਰਮ ਆਵਾਜ਼ ਵਿੱਚ ਕਿਹਾ, ਪੁੱਤ, ਸਾਰਾ ਪਿੰਡ Isar ਆ ਦਲਿੱਦਰ ਜਾ ਗਾ ਰਿਹਾ, ਤੂੰ ਇੱਥੇ ਹਨੇਰੇ ਵਿੱਚ ਦਲਿੱਦਰ ਨੂੰ ਜੱਫੀ ਪਾਈ ਕਿਉਂ ਬੈਠਾ? ਭਾਵ ਕਿ ਤੂੰ ਸੁਸਤ ਕਿਉਂ ਬੈਠਾ?
ਦੀਪ ਨੇ ਭਰੀਆਂ ਅੱਖਾਂ ਨਾਲ ਦਾਦਾ ਜੀ ਵੱਲ ਵੇਖਿਆ। ਉਸ ਦਾ ਗਲਾ ਭਰ ਆਇਆ। ਬਾਪੂ ਜੀ, ਉਸ ਨੇ ਦੁੱਖ ਭਰੀ ਆਵਾਜ਼ ਵਿੱਚ ਕਿਹਾ ਕਿ ਮੇਰੀ ਜ਼ਿੰਦਗੀ ਦੀ ਲੋਹੜੀ ਬੁਝ ਚੁੱਕੀ ਆ। ਮੈਂ ਬੜੇ ਸੁਪਨੇ ਵੇਖੇ ਸਨ, ਬਹੁਤ ਮਿਹਨਤ ਕੀਤੀ, ਪਰ ਮੇਰੀ ਸਾਰੀ ਮਿਹਨਤ ਸੁਆਹ ਹੋ ਗਈ। ਮੈਂ ਆਪਣੇ ਮਾਪਿਆਂ ਦੀ ਜ਼ਮੀਨ ਗਿਰਵੀ ਰੱਖ ਦਿੱਤੀ, ਰਿਸ਼ਤੇਦਾਰਾਂ ਤੋਂ ਵੀ ਕਰਜ਼ਾ ਲੈ ਲਿਆ ਅਤੇ ਹੁਣ ਸਭ ਕੁਝ ਗੁਆ ਦਿੱਤਾ ਹੈ। ਹੁਣ ਕੁਝ ਨਹੀਂ ਬਚਿਆ, ਬਸ ਹਨੇਰਾ ਹੈ, ਸ਼ਰਮ ਹੈ ਅਤੇ ਕਰਜ਼ੇ ਦਾ ਬੋਝ ਹੈ। ਮੈਂ ਆਪਣੇ ਪਰਿਵਾਰ ਨੂੰ ਵੀ ਨਿਰਾਸ਼ ਕਰ ਦਿੱਤਾ। ਲੋਕ ਮੇਰੇ ਤੇ ਹੱਸਦੇ ਆ। ਮੈਂ ਕਿਸ ਮੂੰਹ ਨਾਲ ਕਿਸੇ ਨੂੰ ਵੇਖਾਂ? ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਬਾਪੂ ਜੀ, ਕਈ ਵਾਰ ਮੈਂ ਸੋਚਦਾ ਹਾਂ ਕਿ ਸਭ ਕੁਝ ਛੱਡ ਕੇ ਕਿਤੇ ਦੂਰ ਚਲਿਆ ਜਾਵਾਂ। ਇੱਥੇ ਰਹਿ ਕੇ ਕੀ ਕਰਨਾ ਹੈ? ਹਰ ਰੋਜ਼ ਉਹੀ ਤਾਨੇ, ਉਹੀ ਸ਼ਰਮ। ਮੈਨੂੰ ਹੁਣ ਕੋਈ ਰਾਹ ਨਹੀਂ ਦਿਸਦਾ। ਦਾਦਾ ਜੀ ਕੁਝ ਪਲ ਚੁੱਪ ਰਹੇ, ਫਿਰ ਮੁਸਕਰਾਏ। ਉਹਨਾਂ ਦੀ ਮੁਸਕਾਨ ਵਿੱਚ ਇੱਕ ਅਜੀਬ ਜਿਹੀ ਗਰਮਾਈ ਸੀ, ਜਿਵੇਂ ਠੰਡੀ ਰਾਤ ਵਿੱਚ ਕਿਸੇ ਦੀਵੇ ਦੀ ਲੋ ਹੋਵੇ। ਉਹਨਾਂ ਨੇ ਕਿਹਾ ਕਿ ਚੱਲ ਪੁੱਤ, ਹੇਠਾਂ ਵਿਹੜੇ ਵਿੱਚ ਚੱਲੀਏ, ਮੈਂ ਤੈਨੂੰ ਉੱਥੇ ਕੁਝ ਦਿਖਾਉਣਾ ਚਾਹੁੰਦਾ। ਦੀਪ ਨੇ ਨਿਰਾਸ਼ਾ ਨਾਲ ਕਿਹਾ, ਬਾਪੂ ਜੀ, ਮੈਨੂੰ ਕੁਝ ਦੇਖਣ ਦੀ ਇੱਛਾ ਨਹੀਂ, ਮੇਰਾ ਨਹੀਂ ਮਨ ਕਰਦਾ। ਦਾਦਾ ਜੀ ਨੇ ਹੌਲੀ ਪਰ ਪੱਕੀ ਆਵਾਜ਼ ਵਿੱਚ ਫਿਰ ਤੋਂ ਕਿਹਾ, ਪੁੱਤ, ਮੇਰੇ ਨਾਲ ਚੱਲ। ਉਹਨਾਂ ਦੀ ਆਵਾਜ਼ ਵਿੱਚ ਇੱਕ ਅਜੀਬ ਜਿਹਾ ਜਾਦੂ ਸੀ। ਦੀਪ ਉੱਠ ਗਿਆ ਅਤੇ ਦਾਦਾ ਜੀ ਦੇ ਪਿੱਛੇ-ਪਿੱਛੇ ਵਿਹੜੇ ਵਿੱਚ ਆ ਗਿਆ। ਵਿਹੜੇ ਦੇ ਕੋਨੇ ਵਿੱਚ ਇੱਕ ਛੋਟੀ ਜਿਹੀ ਅੱਗ ਬਲ ਰਹੀ ਸੀ, ਜੋ ਦਾਦਾ ਜੀ ਨੇ ਪਹਿਲਾਂ ਹੀ ਬਾਲ ਰੱਖੀ ਸੀ। ਉਹ ਬਹੁਤ ਛੋਟੀ ਸੀ, ਪਰ ਉਸ ਦੀਆਂ ਲਾਟਾਂ ਹਨੇਰੇ ਵਿੱਚ ਵੀ ਚਮਕ ਰਹੀਆਂ ਸਨ। ਦਾਦਾ ਜੀ ਨੇ ਇੱਕ ਪਾਸੇ ਰੱਖੀ ਹੋਈ ਗਿੱਲੀ ਸੁੱਕੀ ਲੱਕੜ ਚੁੱਕੀ ਅਤੇ ਅੱਗ ਵਿੱਚ ਪਾ ਦਿੱਤੀ। ਪਹਿਲਾਂ ਪਹਿਲ ਗਿੱਲੀ ਲੱਕੜ ਤੋਂ ਸਿਰਫ ਧੂੰਆਂ ਨਿਕਲਿਆ। ਅੱਗ ਘਟ ਗਈ, ਜਿਵੇਂ ਬੁੱਝਣ ਹੀ ਵਾਲੀ ਹੋਵੇ। ਪਰ ਦਾਦਾ ਜੀ ਨੇ ਹੌਲੀ-ਹੌਲੀ ਹਵਾ ਦਿੱਤੀ ਅਤੇ ਕੁਝ ਸੁੱਕੀਆਂ ਲੱਕੜਾਂ ਹੋਰ ਪਾਈਆਂ। ਹੌਲੀ-ਹੌਲੀ ਧੂੰਆਂ ਘੱਟ ਹੋਣ ਲੱਗਾ ਅਤੇ ਅੱਗ ਫਿਰ ਤੋਂ ਬਲਣ ਲੱਗੀ। ਦਾਦਾ ਜੀ ਬੋਲੇ, ਪੁੱਤਰਾ। ਉਹਨਾਂ ਦੀਆਂ ਅੱਖਾਂ ਅੱਗ ਦੀਆਂ ਲਾਟਾਂ ਵਿੱਚ ਝਲਕ ਰਹੀਆਂ ਸਨ। ਦਾਦਾ ਜੀ ਬੋਲੇ, ਪੁੱਤਰਾ, ਧਿਆਨ ਨਾਲ ਦੇਖ, ਜਦੋਂ ਅਸੀਂ ਲੋਹੜੀ ਬਾਲਦੇ ਹਾਂ ਤਾਂ ਸ਼ੁਰੂ ਵਿੱਚ ਲੱਕੜਾਂ ਗਿੱਲੀਆਂ ਹੁੰਦੀਆਂ ਨੇ, ਠੰਡੀਆਂ ਹੁੰਦੀਆਂ। ਜਦੋਂ ਉਹਨਾਂ ਨੂੰ ਅੱਗ ਲੱਗਦੀ ਆ ਤਾਂ ਪਹਿਲਾਂ ਸਿਰਫ ਧੂੰਆਂ ਨਿਕਲਦਾ, ਧੂੰਆਂ ਅੱਖਾਂ ਵਿੱਚ ਰੜਕਦਾ, ਸਾਹ ਲੈਣਾ ਵੀ ਮੁਸ਼ਕਲ ਹੋ ਜਾਂਦਾ ਅਤੇ ਲੱਗਦਾ ਆ ਕਿ ਜਿਵੇਂ ਅੱਗ ਬੁਝ ਹੀ ਜਾਏਗੀ। ਉਹਨਾਂ ਨੇ ਰੁਕ ਕੇ ਦੀਪ ਵੱਲ ਵੇਖਦਿਆਂ ਫਿਰ ਤੋਂ ਕਿਹਾ, ਪਰ ਪੁੱਤ, ਅਸੀਂ ਹਾਰ ਨਹੀਂ ਮੰਨਦੇ। ਅਸੀਂ ਹਵਾ ਦਿੰਦੇ ਹਾਂ, ਹੋਰ ਲੱਕੜਾਂ ਪਾਉਂਦੇ ਹਾਂ, ਧੀਰਜ ਰੱਖਦੇ ਹਾਂ ਅਤੇ ਅੰਤ ਵਿੱਚ ਉਹ ਧੂੰਆਂ ਇੱਕ ਮਜ਼ਬੂਤ ਅੱਗ ਬਣ ਜਾਂਦਾ, ਜੋ ਸਾਰੀ ਠੰਡ ਦੂਰ ਕਰ ਦਿੰਦਾ, ਹਨੇਰੇ ਨੂੰ ਚਾਨਣ ਵਿੱਚ ਬਦਲ ਦਿੰਦਾ ਆ। ਦੀਪ ਚੁੱਪਚਾਪ ਇਹ ਸੁਣ ਰਿਹਾ ਸੀ। ਦਾਦਾ ਜੀ ਫਿਰ ਤੋਂ ਅੱਗੇ ਬੋਲੇ, ਤੇਰੀ ਨਾਕਾਮੀ ਇਹੀ ਧੂੰਆਂ ਏ ਪੁੱਤ। ਇਹ ਅੰਤ ਨਹੀਂ ਆ, ਇਹ ਸਿਰਫ ਇੱਕ ਪੜਾਅ ਆ। ਹਰ ਵੱਡੀ ਅੱਗ ਧੂੰਏਂ ਤੋਂ ਹੀ ਸ਼ੁਰੂ ਹੁੰਦੀ ਹੈ। ਜੇਕਰ ਧੂੰਆਂ ਦੇਖ ਕੇ ਹੀ ਅਸੀਂ ਹਾਰ ਮੰਨ ਲਈਏ ਤਾਂ ਕਦੇ ਗਰਮਾਈ ਨਹੀਂ ਮਿਲ ਸਕਦੀ। ਦਾਦਾ ਜੀ ਨੇ ਅੱਗ ਵਿੱਚ ਇੱਕ ਹੋਰ ਲੱਕੜ ਪਾਈ। ਦੇਖ ਪੁੱਤ, ਲੱਕੜ ਸਾਨੂੰ ਸਿਖਾਉਂਦੀ ਆ ਕਿ ਜਿਵੇਂ ਪੋਹ ਦੀ ਕੜਾਕੇਦਾਰ ਠੰਡ ਤੋਂ ਬਾਅਦ ਮੱਘਰ ਫੱਗਣ ਦਾ ਨਿੱਘ ਮੌਸਮ ਆਉਂਦਾ, ਉਵੇਂ ਹੀ ਮੁਸ਼ਕਲਾਂ ਦੇ ਹਨੇਰੇ ਤੋਂ ਬਾਅਦ ਕਾਮਯਾਬੀ ਦਾ ਚਾਨਣ ਜ਼ਰੂਰ ਆਉਂਦਾ। ਜਦੋਂ ਸਰਦੀ ਆਪਣੇ ਸਿਖਰ ਤੇ ਹੁੰਦੀ ਆ ਤਾਂ ਅਸੀਂ ਹਾਰ ਨਹੀਂ ਮੰਨਦੇ, ਅਸੀਂ ਲੋਹੜੀ ਬਾਲਦੇ ਹਾਂ।
ਦਾਦਾ ਜੀ ਨੇ ਦੀਪ ਦੇ ਨਾਲ ਅੱਗ ਦੇ ਸਾਹਮਣੇ ਬੈਠਦਿਆਂ ਕਿਹਾ, ਤੈਨੂੰ ਪਤਾ ਪੁੱਤ, ਮੈਂ ਵੀ ਤੇਰੇ ਵਾਂਗ ਹੀ ਸੀ। ਇੱਕ ਵਾਰ ਉੱਨੀ ਸੌ ਸੰਤਾਲੀ 'ਚ ਜਦੋਂ ਦੇਸ਼ ਦੀ ਵੰਡ ਹੋਈ, ਅਸੀਂ ਸਭ ਕੁਝ ਗੁਆ ਦਿੱਤਾ ਸੀ। ਸਾਡਾ ਘਰ, ਜ਼ਮੀਨ, ਸਾਡੀਆਂ ਯਾਦਾਂ, ਸਭ ਕੁਝ ਉੱਧਰ ਰਹਿ ਗਿਆ ਸੀ। ਅਸੀਂ ਖਾਲੀ ਹੱਥ ਇਸ ਪਾਰ ਆਏ ਸੀ। ਤੇਰੀ ਦਾਦੀ ਰਾਤ-ਰਾਤ ਭਰ ਰੋਂਦੀ ਸੀ। ਮੈਂ ਵੀ ਸੋਚਦਾ ਸੀ ਕਿ ਹੁਣ ਕੀ ਹੋਏਗਾ, ਪਰ ਫਿਰ ਮੈਂ ਸੋਚਿਆ ਕਿ ਜੇਕਰ ਮੈਂ ਹਾਰ ਮੰਨ ਲਵਾਂ ਤਾਂ ਮੇਰੇ ਬੱਚਿਆਂ ਦਾ ਕੀ ਹੋਏਗਾ। ਮੈਂ ਮਿਹਨਤ ਕਰਨੀ ਸ਼ੁਰੂ ਕੀਤੀ, ਦਿਹਾੜੀ ਕੀਤੀ, ਛੋਟੀਆਂ-ਛੋਟੀਆਂ ਨੌਕਰੀਆਂ ਕੀਤੀਆਂ, ਪੈਸੇ ਬਚਾਏ ਅਤੇ ਫਿਰ ਇੱਕ ਛੋਟੀ ਜਿਹੀ ਜ਼ਮੀਨ ਖਰੀਦੀ ਜਿੱਥੇ ਤੇਰਾ ਪਿਓ ਹੁਣ ਖੇਤੀ ਕਰਦਾ। ਅੱਜ ਜੋ ਤੂੰ ਇਸ ਘਰ ਦੀ ਛੱਤ ਹੇਠ ਬੈਠਾ, ਇਹ ਉਸ ਹਾਰ ਨਾ ਮੰਨਣ ਦਾ ਹੀ ਨਤੀਜਾ ਹੈ। ਦੀਪ ਨੇ ਹੈਰਾਨੀ ਨਾਲ ਦਾਦਾ ਜੀ ਵੱਲ ਵੇਖਿਆ। ਉਸ ਨੂੰ ਇਹ ਗੱਲਾਂ ਪਹਿਲਾਂ ਕਦੇ ਇੰਨੇ ਵਿਸਥਾਰ ਨਾਲ ਨਹੀਂ ਸੀ ਪਤਾ। ਦਾਦਾ ਜੀ ਨੇ ਅੱਗੇ ਕਿਹਾ, ਪਰ ਸ਼ਰਤ ਇਹ ਆ ਪੁੱਤ ਕਿ ਤੈਨੂੰ ਆਪਣੇ ਅੰਦਰ ਉਮੀਦ ਦੀ ਚੰਗਿਆੜੀ ਨੂੰ ਬੁੱਝਣ ਨਹੀਂ ਦੇਣਾ। ਚਾਹੇ ਬਾਹਰ ਕਿੰਨੀ ਵੀ ਠੰਡ ਹੋਵੇ, ਚਾਹੇ ਕਿੰਨਾ ਵੀ ਧੂੰਆਂ ਹੋਵੇ, ਤੈਨੂੰ ਉਹ ਚੰਗਿਆੜੀ ਨੂੰ ਬਚਾ ਕੇ ਰੱਖਣਾ ਚਾਹੀਦਾ। ਉਸੇ ਛੋਟੀ ਜਿਹੀ ਚੰਗਿਆੜੀ ਤੋਂ ਵੱਡੀ ਅੱਗ ਬਲਦੀ ਹੈ। ਲੋਕਾਂ ਦੀਆਂ ਗੱਲਾਂ ਤੋਂ ਨਾ ਡਰ, ਦਾਦਾ ਜੀ ਨੇ ਗੰਭੀਰ ਹੁੰਦਿਆਂ ਕਿਹਾ। ਜੋ ਲੋਕ ਅੱਜ ਤੇਰੇ ਤੇ ਹੱਸ ਰਹੇ ਆ, ਉਹ ਉਹੀ ਲੋਕ ਆ ਜੋ ਤੇਰੀ ਕਾਮਯਾਬੀ ਤੇ ਸਭ ਤੋਂ ਵੱਧ ਖੀਝ ਕਰਨਗੇ, ਕਿਉਂਕਿ ਉਹਨਾਂ ਵਿੱਚ ਕੋਸ਼ਿਸ਼ ਕਰਨ ਦੀ ਹਿੰਮਤ ਹੀ ਨਹੀਂ ਆ। ਕਾਮਯਾਬੀ ਸ਼ਰਮ ਦੀ ਗੱਲ ਨਹੀਂ ਆ ਪੁੱਤ, ਕੋਸ਼ਿਸ਼ ਨਾ ਕਰਨਾ ਸ਼ਰਮ ਦੀ ਗੱਲ ਆ। ਤੂੰ ਤਾਂ ਘੱਟੋ ਘੱਟ ਕੋਸ਼ਿਸ਼ ਤਾਂ ਕੀਤੀ ਆ। ਇਹ ਸੁਣ ਕੇ ਦੀਪ ਨੂੰ ਅਚਾਨਕ ਮਹਿਸੂਸ ਹੋਇਆ ਕਿ ਉਹ ਬਾਹਰ ਦੀ ਠੰਡ ਤੋਂ ਨਹੀਂ, ਸਗੋਂ ਆਪਣੇ ਅੰਦਰਲੇ ਡਰ ਤੋਂ ਕੰਬ ਰਿਹਾ ਸੀ। ਉਸ ਦੇ ਅੰਦਰ ਕੁਝ ਬਦਲਣ ਲੱਗ ਪਿਆ। ਉਸ ਨੇ ਮਹਿਸੂਸ ਕੀਤਾ ਕਿ ਉਹ ਆਪਣੀ ਨਾਕਾਮਯਾਬੀ ਨੂੰ ਇੰਨਾ ਵੱਡਾ ਬਣਾ ਰਿਹਾ ਸੀ ਕਿ ਉਸ ਨੇ ਆਪਣੇ ਆਪ ਨੂੰ ਉਸ ਵਿੱਚ ਦਫਨ ਕਰ ਲਿਆ ਸੀ। ਦਾਦਾ ਜੀ ਨੇ ਇੱਕ ਛੋਟੀ ਜਿਹੀ ਪੁੜੀਆ ਆਪਣੇ ਜੇਬ ਵਿੱਚੋਂ ਕੱਢੀ, ਜਿਸ ਵਿੱਚ ਤਿਲ ਤੇ ਗੁੜ ਸੀ। ਉਹਨਾਂ ਨੇ ਕੁਝ ਦੀਪ ਦੇ ਹੱਥ ਵਿੱਚ ਦਿੱਤੇ। ਲੈ ਪੁੱਤ, ਇਹਨਾਂ ਨੂੰ ਅੱਗ ਵਿੱਚ ਪਾ ਅਤੇ ਆਪਣੇ ਮਨ ਦੀ ਸਾਰੀ ਨਿਰਾਸ਼ਾ, ਡਰ ਅਤੇ ਸ਼ਰਮ ਨੂੰ ਵੀ ਇਸ ਅੱਗ ਵਿੱਚ ਸਾੜ ਦੇ। ਦੀਪ ਨੇ ਮੁੱਠੀ ਭਰ ਤਿਲ ਤੇ ਗੁੜ ਚੁੱਕਿਆ। ਉਸ ਦੇ ਹੱਥ ਕੰਬ ਰਹੇ ਸੀ। ਉਸ ਨੇ ਅੱਗ ਵੱਲ ਵੇਖਿਆ ਜੋ ਹੁਣ ਚੰਗੀ ਤਰ੍ਹਾਂ ਬਲ ਰਹੀ ਸੀ। ਉਸ ਨੇ ਡੂੰਘਾ ਸਾਹ ਲਿਆ ਅਤੇ ਪੂਰੀ ਸ਼ਕਤੀ ਦੇ ਨਾਲ ਅੱਗ ਵਿੱਚ ਤਿਲ ਸੁੱਟਦਿਆਂ ਪੁਕਾਰ ਕੇ ਕਿਹਾ, Isar Aaa Dalidar Jaa. ਤਿਲ ਅੱਗ ਵਿੱਚ ਪੈਂਦੇ ਹੀ ਚੜ੍ਹ ਚੜ੍ਹ ਕੇ ਬਲਣ ਲੱਗੇ। ਇੱਕ ਮਿੱਠੀ ਜਿਹੀ ਖੁਸ਼ਬੂ ਫੈਲ ਗਈ। ਦੀਪ ਨੇ ਫਿਰ ਮੁੱਠੀ ਭਰੀ ਅਤੇ ਇੱਕ ਵਾਰ ਹੋਰ ਜ਼ੋਰ ਨਾਲ ਕਿਹਾ, Isar Aaa Dalidar Jaa, ਮੇਰੇ ਅੰਦਰ ਉਮੀਦ ਦੀ ਅੱਗ ਬਲੇ, ਮੇਰਾ ਡਰ ਦੂਰ ਹੋਵੇ। ਹਰ ਵਾਰ ਜਦੋਂ ਉਹ ਤਿਲ ਸੁੱਟਦਾ, ਉਸ ਨੂੰ ਲੱਗਦਾ ਜਿਵੇਂ ਉਸ ਦੇ ਅੰਦਰ ਦਾ ਭਾਰ ਹਲਕਾ ਹੋ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਇਹ ਵਾਰ ਨਿਰਾਸ਼ਾ ਦੇ ਨਹੀਂ, ਸਗੋਂ ਰਾਹਤ ਦੇ ਹੰਝੂ ਸਨ। ਦਾਦਾ ਜੀ ਨੇ ਉਸ ਦੇ ਮੋਢੇ ਤੇ ਹੱਥ ਰੱਖਿਆ। ਪੁੱਤ, ਯਾਦ ਰੱਖੀਂ, ਤੂੰ ਹਾਰਿਆ ਨਹੀਂ ਆ, ਤੂੰ ਸਿਰਫ ਇੱਕ ਸਬਕ ਸਿੱਖਿਆ ਆ। ਹੁਣ ਤੈਨੂੰ ਪਤਾ ਹੈ ਕਿ ਕੀ ਗਲਤੀਆਂ ਨਹੀਂ ਕਰਨੀਆਂ। ਇਹ ਸਿੱਖਿਆ ਤੇਰੀ ਸਭ ਤੋਂ ਵੱਡੀ ਪੂੰਜੀ ਆ। ਕੱਲ੍ਹ ਤੋਂ ਨਵੀਂ ਸ਼ੁਰੂਆਤ ਕਰ, ਛੋਟਾ ਸ਼ੁਰੂ ਕਰ, ਪਰ ਸ਼ੁਰੂ ਜ਼ਰੂਰ ਕਰ। ਜਿਵੇਂ ਇਹ ਛੋਟੀ ਅੱਗ ਵੱਡੀ ਬਣ ਗਈ, ਉਵੇਂ ਹੀ ਤੇਰੀਆਂ ਛੋਟੀਆਂ ਕੋਸ਼ਿਸ਼ਾਂ ਵੱਡੀ ਕਾਮਯਾਬੀ ਬਣ ਜਾਣਗੀਆਂ।
ਉਸ ਰਾਤ ਦੀਪ ਨੇ ਸਿਰਫ ਲੋਹੜੀ ਨਹੀਂ ਮਨਾਈ, ਸਗੋਂ ਆਪਣੇ ਅੰਦਰ ਫਿਰ ਤੋਂ ਮਿਹਨਤ ਦੀ ਅੱਗ ਬਾਲ ਲਈ ਸੀ। ਉਹ ਦੇਰ ਰਾਤ ਤੱਕ ਜਾਗਦਾ ਰਿਹਾ, ਸੋਚਦਾ ਰਿਹਾ। ਉਸ ਨੇ ਆਪਣੀ ਡਾਇਰੀ ਕੱਢੀ ਅਤੇ ਲਿਖਣਾ ਸ਼ੁਰੂ ਕੀਤਾ। ਉਸ ਨੇ ਕੀ ਗਲਤੀਆਂ ਕੀਤੀਆਂ, ਕੀ ਸਿੱਖਿਆ ਅਤੇ ਅੱਗੇ ਕੀ ਕਰਨਾ ਹੈ। ਅਗਲੇ ਦਿਨ ਸੂਰਜ ਚੜ੍ਹਨ ਦੇ ਨਾਲ ਹੀ ਦੀਪ ਉੱਠ ਗਿਆ। ਉਹ ਨਹਾ ਧੋ ਕੇ ਤਿਆਰ ਹੋਇਆ। ਉਸ ਦੀ ਮਾਂ ਨੇ ਹੈਰਾਨੀ ਨਾਲ ਪੁੱਛਿਆ, ਪੁੱਤ, ਇੰਨੀ ਸਵੇਰ ਕਿੱਥੇ ਜਾਣਾ ਹੈ? ਦੀਪ ਨੇ ਪਹਿਲੀ ਵਾਰ ਕਈ ਮਹੀਨਿਆਂ ਵਿੱਚ ਮੁਸਕਰਾ ਕੇ ਕਿਹਾ, ਮਾਂ, ਮੈਂ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਿਹਾ। ਮੈਂ ਕਈ ਲੋਕਾਂ ਨੂੰ ਮਿਲਣਾ ਆ, ਕੁਝ ਕੰਮ ਦੇਖਣੇ ਆ। ਮੈਂ ਇਸ ਵਾਰ ਛੋਟਾ ਸ਼ੁਰੂ ਕਰੂੰਗਾ, ਪਰ ਚੰਗੀ ਤਰ੍ਹਾਂ ਸੋਚ ਸਮਝ ਕੇ। ਉਸ ਦੀ ਮਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਗਏ। ਪਿਤਾ ਜੀ ਨੇ ਉਸ ਦੇ ਸਿਰ ਤੇ ਹੱਥ ਰੱਖਿਆ। ਦਾਦਾ ਜੀ ਕੋਨੇ ਵਿੱਚ ਬੈਠੇ ਚੁੱਪਚਾਪ ਮੁਸਕਰਾ ਰਹੇ ਸਨ। ਅਗਲੇ ਕੁਝ ਮਹੀਨਿਆਂ ਵਿੱਚ ਦੀਪ ਨੇ ਹੌਲੀ-ਹੌਲੀ ਜ਼ਿੰਦਗੀ ਨੂੰ ਪਟੜੀ ਤੇ ਲਿਆਉਣ ਦੀ ਕੋਸ਼ਿਸ਼ ਕੀਤੀ। ਉਸ ਨੇ ਪਿੰਡ ਦੇ ਨੌਜਵਾਨਾਂ ਨੂੰ ਇਕੱਠਾ ਕੀਤਾ ਅਤੇ ਇੱਕ ਛੋਟਾ ਜਿਹਾ ਸਹਿਕਾਰੀ ਸੰਗਠਨ ਬਣਾ ਲਿਆ। ਇਸ ਵਾਰ ਉਸ ਨੇ ਵੱਡੀ ਫੈਕਟਰੀ ਦੀ ਬਜਾਏ ਘਰੇਲੂ ਪੱਧਰ ਤੇ ਖੇਤੀਬਾੜੀ ਦੇ ਉਤਪਾਦਾਂ ਨੂੰ ਪ੍ਰੋਸੈਸ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ। ਉਹ ਅਚਾਰ, ਪਾਪੜ, ਗੁੜ ਤੋਂ ਬਣੀਆਂ ਚੀਜ਼ਾਂ ਨੂੰ ਬਣਾਉਣ ਲੱਗਾ। ਰਾਹ ਆਸਾਨ ਨਹੀਂ ਸੀ। ਕਈ ਵਾਰ ਉਸ ਨੂੰ ਨਿਰਾਸ਼ਾ ਹੋਈ, ਕਈ ਵਾਰ ਛੋਟੀਆਂ-ਛੋਟੀਆਂ ਨਾਕਾਮਯਾਬੀਆਂ ਆਈਆਂ, ਪਰ ਹਰ ਵਾਰ ਜਦੋਂ ਉਹ ਹਾਰਨ ਵਾਲਾ ਹੁੰਦਾ, ਉਸ ਨੂੰ ਉਹ ਲੋਹੜੀ ਵਾਲੀ ਰਾਤ ਯਾਦ ਆ ਜਾਂਦੀ। ਦਾਦਾ ਜੀ ਦੀਆਂ ਗੱਲਾਂ, ਉਹ ਧੂੰਆਂ ਜੋ ਅੱਗ ਬਣ ਗਿਆ ਸੀ ਅਤੇ Isar Aaa Dalidar Jaa ਦਾ ਉਹ ਮੰਤਰ। ਹੌਲੀ-ਹੌਲੀ ਕੰਮ ਚੱਲਣ ਲੱਗਾ। ਲੋਕਾਂ ਨੇ ਉਸ ਦੇ ਉਤਪਾਦਾਂ ਦੀ ਕੁਆਲਿਟੀ ਦੀ ਵੀ ਤਾਰੀਫ ਕੀਤੀ। ਆਸ-ਪਾਸ ਦੇ ਪਿੰਡਾਂ ਤੋਂ ਆਰਡਰ ਆਉਣੇ ਸ਼ੁਰੂ ਹੋਣ ਲੱਗੇ। ਦੀਪ ਨੇ ਥੋੜ੍ਹਾ-ਥੋੜ੍ਹਾ ਕਰਕੇ ਆਪਣਾ ਕਰਜ਼ਾ ਵੀ ਚੁਕਾਉਣਾ ਸ਼ੁਰੂ ਕਰ ਦਿੱਤਾ। ਸੋ ਅਗਲੇ ਸਾਲ ਜਦੋਂ ਲੋਹੜੀ ਆਈ, ਉਸ ਦੀ ਸਥਿਤੀ ਬਿਲਕੁਲ ਵੱਖਰੀ ਸੀ। ਉਸ ਦਾ ਕੰਮ ਚੱਲ ਰਿਹਾ ਸੀ। ਉਸ ਨੇ ਆਪਣੇ ਪਿਤਾ ਜੀ ਦੀ ਗਿਰਵੀ ਜ਼ਮੀਨ ਵੀ ਵਾਪਸ ਕਰ ਲਈ ਸੀ। ਬਹੁਤ ਸਾਰਾ ਕਰਜ਼ਾ ਚੁਕਾ ਦਿੱਤਾ ਸੀ। ਅਜੇ ਵੀ ਬਹੁਤ ਕੁਝ ਬਾਕੀ ਸੀ, ਪਰ ਹੁਣ ਰਾਹ ਸਾਫ਼ ਦਿਸ ਰਿਹਾ ਸੀ। ਲੋਹੜੀ ਵਾਲੇ ਦਿਨ ਦੀਪ ਨੇ ਪਿੰਡ ਦੇ ਸਾਰੇ ਬੱਚਿਆਂ ਨੂੰ ਅਤੇ ਗਰੀਬ ਪਰਿਵਾਰਾਂ ਨੂੰ ਇੱਕ ਵੱਡੀ ਲੋਹੜੀ ਦਾ ਇੰਤਜ਼ਾਮ ਕੀਤਾ। ਉਸ ਨੇ ਤਿਲ, ਗੁੜ, ਮੂੰਗਫਲੀ, ਰੇਵੜੀਆਂ ਸਭ ਨੂੰ ਵੰਡੀਆਂ। ਜਦੋਂ ਲੋਹੜੀ ਬਲੀ ਤਾਂ ਉਸਨੇ ਆਪਣੇ ਦਾਦਾ ਜੀ ਨੂੰ ਸਨਮਾਨ ਨਾਲ ਅੱਗ ਦੇ ਨਾਲ ਬਿਠਾਇਆ। ਉਸਨੇ ਸਾਰੇ ਪਿੰਡ ਵਾਲਿਆਂ ਦੇ ਸਾਹਮਣੇ ਕਿਹਾ, ਮਿੱਤਰੋ, ਪਿਛਲੇ ਸਾਲ ਮੈਂ ਟੁੱਟ ਗਿਆ ਸੀ। ਮੈਂ ਸੋਚਦਾ ਸੀ ਕਿ ਮੇਰੀ ਜ਼ਿੰਦਗੀ ਦੀ ਲੋਹੜੀ ਬੁਝ ਗਈ ਆ, ਪਰ ਮੇਰੇ ਦਾਦਾ ਜੀ ਨੇ ਮੈਨੂੰ ਸਿਖਾਇਆ ਕਿ ਧੂੰਏਂ ਤੋਂ ਹੀ ਅੱਗ ਬਲਦੀ ਆ। ਨਾਕਾਮਯਾਬੀ ਅੰਤ ਨਹੀਂ ਆ, ਇਹ ਸਿਰਫ ਇੱਕ ਪੜਾਅ ਆ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇਕਰ ਤੁਸੀਂ ਵੀ ਕਦੇ ਟੁੱਟੋ, ਹਾਰੋ, ਤਾਂ ਯਾਦ ਰੱਖੋ, ਲੋਹੜੀ ਦਾ ਸੰਦੇਸ਼ ਇਹੀ ਆ ਕਿ ਸਭ ਤੋਂ ਗਹਿਰੀ ਠੰਡ ਤੋਂ ਬਾਅਦ ਹੀ ਬਸੰਤ ਆਉਂਦਾ ਆ। ਬਸ ਆਪਣੇ ਅੰਦਰ ਉਮੀਦ ਦੀ ਚੰਗਿਆੜੀ ਨੂੰ ਬੁਝਣ ਨਾ ਦਿਓ। ਸਾਰੇ ਲੋਕਾਂ ਨੇ ਤਾੜੀਆਂ ਵਜਾਈਆਂ। ਬਹੁਤ ਸਾਰੇ ਲੋਕਾਂ ਦੀਆਂ ਅੱਖਾਂ 'ਚ ਹੰਝੂ ਵੀ ਆ ਗਏ। ਉਹ ਲੋਕ ਜੋ ਉਸ ਤੇ ਪਹਿਲਾਂ ਹੱਸਦੇ ਸੀ, ਹੁਣ ਉਹ ਸ਼ਰਮਿੰਦਾ ਸਨ ਅਤੇ ਕੁਝ ਲੋਕ ਆ ਕੇ ਮੁਆਫੀ ਮੰਗਣ ਲੱਗੇ। ਦਾਦਾ ਜੀ ਨੇ ਦੀਪ ਨੂੰ ਗਲੇ ਲਾਇਆ ਤੇ ਕਿਹਾ, ਮੈਨੂੰ ਪਤਾ ਸੀ ਪੁੱਤ, ਤੂੰ ਉੱਠ ਖੜਾ ਹੋਏਗਾ। ਤੂੰ ਸਿਰਫ ਆਪਣਿਆਂ ਲਈ ਨਹੀਂ, ਸਗੋਂ ਆਪਣੇ ਪਿੰਡ ਲਈ, ਆਪਣੇ ਨੌਜਵਾਨਾਂ ਲਈ ਵੀ ਇੱਕ ਮਿਸਾਲ ਬਣਿਆ ਆ। ਉਸ ਰਾਤ ਜਦੋਂ ਲੋਹੜੀ ਦੀਆਂ ਲਾਟਾਂ ਆਸਮਾਨ ਵੱਲ ਉੱਠੀਆਂ, ਪੂਰਾ ਪਿੰਡ ਇੱਕ ਸੁਰ ਵਿੱਚ ਗਾ ਰਿਹਾ ਸੀ, ਈਸਰ ਆ ਦਲਿੱਦਰ ਜਾ।
ਸੋ ਇਸ ਕਹਾਣੀ ਵਿੱਚੋਂ ਸਾਨੂੰ ਸਿੱਖਿਆ ਮਿਲਦੀ ਆ ਕਿ ਜ਼ਿੰਦਗੀ ਵਿੱਚ ਮੁਸ਼ਕਲਾਂ ਪੋਹ ਦੀ ਸਰਦੀ ਵਾਂਗ ਹੁੰਦੀਆਂ, ਜੋ ਆਉਂਦੀਆਂ ਜ਼ਰੂਰ ਆ ਪਰ ਹਮੇਸ਼ਾ ਲਈ ਨਹੀਂ ਟਿਕਦੀਆਂ। ਨਾਕਾਮਯਾਬੀ ਧੂੰਆਂ ਆ, ਅੰਤ ਨਹੀਂ ਆ। ਜਿਵੇਂ ਲੋਹੜੀ ਬਾਲਦੇ ਸਮੇਂ ਗਿੱਲੀਆਂ ਲੱਕੜਾਂ ਪਹਿਲਾਂ ਧੂੰਆਂ ਦਿੰਦੀਆਂ ਪਰ ਫਿਰ ਤੇਜ਼ ਅੱਗ ਬਣ ਜਾਂਦੀਆਂ, ਉਵੇਂ ਹੀ ਜ਼ਿੰਦਗੀ ਦੀਆਂ ਮੁਸ਼ਕਲਾਂ ਸਾਨੂੰ ਮਜ਼ਬੂਤ ਬਣਾਉਂਦੀਆਂ ਆ। ਲੋਹੜੀ ਦਾ ਅਸਲ ਸੰਦੇਸ਼ ਇਹ ਆ, ਈਸਰ ਆ ਤੇ ਦਲਿੱਦਰ ਜਾ, ਭਾਵ ਖੁਸ਼ਹਾਲੀ ਆਵੇ, ਗਰੀਬੀ ਅਤੇ ਸੁਸਤੀ ਦੂਰ ਚਲੀ ਜਾਵੇ। ਇਹ ਸਿਰਫ ਇੱਕ ਨਾਅਰਾ ਨਹੀਂ, ਸਗੋਂ ਜ਼ਿੰਦਗੀ ਜਿਉਣ ਦਾ ਤਰੀਕਾ ਆ। ਜਦੋਂ ਠੰਡ ਬਹੁਤ ਵੱਧ ਜਾਂਦੀ ਆ ਤਾਂ ਅੱਗ ਬਾਲੋ, ਜਦੋਂ ਨਿਰਾਸ਼ਾ ਘੇਰ ਲਵੇ ਤਾਂ ਉਮੀਦ ਦੀ ਚੰਗਿਆੜੀ ਨੂੰ ਬਚਾਓ। ਆਪਣੇ ਇਰਾਦਿਆਂ ਦੀ ਅੱਗ ਬਾਲ ਕੇ ਰੱਖੋ, ਕਾਮਯਾਬੀ ਦੀ ਬਸੰਤ ਜ਼ਰੂਰ ਆਏਗੀ। ਯਾਦ ਰੱਖੋ, ਹਰ ਵੱਡੀ ਅੱਗ ਛੋਟੀ ਚੰਗਿਆੜੀ ਤੋਂ ਹੀ ਸ਼ੁਰੂ ਹੁੰਦੀ ਆ ਅਤੇ ਹਰ ਕਾਮਯਾਬੀ ਨਾਕਾਮਯਾਬੀ ਦੇ ਧੂੰਏਂ ਤੋਂ ਹੀ ਨਿਕਲਦੀ ਆ। ਉਮੀਦ ਆ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਣੀ ਆ। ਅਜਿਹੀਆਂ ਹੋਰ ਮੋਟੀਵੇਸ਼ਨਲ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਹ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਕੇ ਜਾਇਓ। ਸੋ ਮਿਲਦੇ ਹਾਂ ਅਗਲੀ ਅਜਿਹੀ ਵੀਡੀਓ ਦੇ ਨਾਲ। ਧੰਨਵਾਦ।